ਪਰੇਸ਼ਾਨੀ ਜਿਹੜੀ ਪਹਿਲਾਂ ਇੱਕ ਦਿਨ ਹੋ ਗਈ ਸੀ ਜਿੱਦੇ ਆਪਾਂ ਹੁਸ਼ਿਆਰਪੁਰ ਗਏ ਸੀਗੇ ਕਿ ਕਲੱਚ ਸਲਿੱਪ ਦੀ, ਤੇ ਆਪਣੇ ਆਪ ਕਲੱਚ ਦਾ ਟਾਈਟ ਹੋ ਜਾਂਦਾ, ਪਤਾ ਨਹੀਂ ਕੀ ਦਿੱਕਤ ਆ। ਇਹ ਜਮਾਂਦਰੂ ਪ੍ਰੋਬਲਮ ਕੋਈ ਹੈਗੀ ਆ, ਦਿਖਾਉਣੀ ਪੈਣੀ ਆ।
ਪਹਿਲੀ ਰਾਈਡ ਤੇ ਜਦੋਂ ਆਪਾਂ ਗਏ ਸੀ ਹੁਸ਼ਿਆਰਪੁਰ, ਉਦੋਂ ਵੀ ਇਹਨੂੰ ਇਹੀ ਪ੍ਰੋਬਲਮ ਬਣੀ ਸੀ ਕਿ ਆਪਣੇ ਆਪ ਹੀ ਇਹਦਾ ਕਲੱਚ ਨਾ ਟਾਈਟ ਹੋ ਗਿਆ ਸੀ, ਤੇ ਅੱਜ ਫੇਰ ਕਲੱਚ ਟਾਈਟ ਹੋ ਗਿਆ। ਕਲੱਚ ਟਾਈਟ ਹੋਣ ਦੇ ਨਾਲ ਕਲੱਚ ਫਿਰ ਸਲਿੱਪ ਕਰਦਾ, ਸਪੀਡ ਨਹੀਂ ਬਣਦੀ ਜੀ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਤਰੀਕ ਹੈਗੀ ਆ ਜੀ 25 ਮਾਰਚ 2024 ਤੇ ਟਾਈਮ ਸਵੇਰ ਦੇ ਲਗਭਗ 3:45 ਹੋ ਗਏ ਆ। ਤੇ ਰਾਤ 10 ਕੁ ਵਜੇ ਮੈਂ ਆਇਆ ਸੀ, ਆ ਕੇ ਤਿਆਰੀ ਕਰਕੇ ਬਾਈਕ ਤੇ ਸਮਾਨ ਸਮੂਨ ਬੰਨ੍ਹ ਕੇ ਤੇ ਤਿਆਰ ਕਰਕੇ ਡੱਕਤਾ ਸੀਗਾ। ਹੁਣ ਨਹਾ ਧੋ ਕੇ ਚਾਹ ਦਾ ਕੱਪ ਪੀ ਕੇ ਤੇ ਕੁਛ ਪਰੌਂਠੇ ਪਰੂਠੇ ਨਾਲ ਲਵਾ ਲਏ ਆ ਤੇ ਆਪਾਂ ਸਿੱਧੇ ਚੱਲੇ ਆ ਗੁਜਰਾਤ ਵੱਲ ਨੂੰ। ਮਾਂਡਵੀ ਪਹੁੰਚਣਾ ਆਪਾਂ ਅੱਜ ਤਾਂ ਸ਼ਾਇਦ ਨਹੀਂ ਪਹੁੰਚ ਪਾਵਾਂਗੇ, ਕੱਲ੍ਹ ਪਹੁੰਚਾਂਗੇ। ਤੇ ਅੱਜ ਵੱਧ ਤੋਂ ਵੱਧ ਜਿੰਨਾ ਸਫ਼ਰ ਕੀਤਾ ਜਾਂਦਾ ਕਰਾਂਗੇ, ਤਾਂ ਹੀ ਮੈਂ ਬਹੁਤ ਵਕਤ 'ਤੇ ਉੱਠਿਆ। ਤੇ ਬਾਕੀ ਦੀਆਂ ਗੱਲਾਂ ਬਾਤਾਂ ਰਸਤੇ 'ਚ ਹੋਣਗੀਆਂ। ਤੇ ਜਿਹੜੇ ਵੀ ਦੋਸਤ ਚੈਨਲ 'ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਆ ਜੀ ਸਾਰਿਆਂ ਦਾ। ਇਹ ਹੈ ਜੀ ਆਪਣਾ ਬਾਈਕ, ਪੂਰਾ ਲੱਦਮ ਲੱਦਮ ਹੋ ਗਿਆ। ਅੱਜ ਤਾਂ ਪੈਨੀਅਰਸ ਲਾ ਲਏ ਆਪਾਂ, ਰਾਤ ਲਾ ਕੇ ਪਿਆ ਸੀ ਮੈਂ, ਬਹੁਤ ਵਧੀਆ ਫਿੱਟ ਆਏ ਆ ਪੈਨੀਅਰਸ ਵੀ, ਬਹੁਤ ਨਜ਼ਾਰੇਦਾਰ ਚੀਜ਼ ਬਣ ਗਈ ਆ। ਟੈਂਟ ਟੁੰਟ ਵੀ ਲੈ ਲਿਆ ਨਾਲ। ਉਹ ਰਾਤ ਰੇਲ 'ਚ ਹੀ ਖੜਾ ਰਿਹਾ ਸੁੱਖ ਨਾਲ, ਅੱਗੇ ਕੀਤਾ ਹੀ ਨਹੀਂ। ਚਲੋ ਜੀ। ਲਓ ਜੀ, ਨਿਰਧਾਰਤ ਸਮੇਂ ਤੋਂ 17 ਮਿੰਟ ਲੇਟ।
ਮਾਰਚ ਦੇ ਮਹੀਨੇ ਫੌਗ ਹੋ ਗਈ ਆ ਤੇ ਬਹੁਤ ਤੰਗ ਕਰ ਰਹੀ ਆ। ਪਤਾ ਨਹੀਂ ਕਿਉਂ ਸਰਦੀਆਂ ਦੀ ਧੁੰਦ ਦੇ ਵਿੱਚ ਵੀ ਦੇਖੀਦਾ ਪਰ ਸ਼ੀਸ਼ੇ ਤੇ ਨਹੀਂ ਜੰਮਦੀ ਹੁੰਦੀ, ਸ਼ੀਸ਼ੇ ਤੇ ਬਹੁਤ ਜੰਮ ਰਹੀ ਆ, ਜਿਹਦੇ ਕਰਕੇ ਵਾਈਜ਼ਰ ਖੋਲ ਕੇ ਚੱਲਣਾ ਪੈ ਰਿਹਾ। ਔਰ ਐਨਕਾਂ ਲਾਈਆਂ, ਐਨਕਾਂ ਤੇ ਵੀ ਜੰਮਦੀ ਆ। ਤੇ ਹੁਣ ਮੰਨ ਲਾ ਉਵੇਂ ਨੰਗੇ ਮੂੰਹ ਹੀ ਮੰਨ ਲਾ ਕੇ ਚੱਲਦੇ ਆ ਜਿੰਨਾ ਕੁ ਚੱਲਿਆ ਜਾਂਦਾ। ਇਹੀ ਧੁੰਦ ਨਾ ਹੁੰਦੀ ਤੇ 90-100 ਦੀ ਸਪੀਡ ਤੇ ਆਪਾਂ ਜਾ ਸਕਦੇ ਸੀ, ਪਰ ਹੁਣ 70-80 70-80, ਹਵਾ ਬਹੁਤ ਵੱਜਦੀ ਆ ਮੂੰਹ ਤੇ।
ਅੱਖਾਂ ਦੇ ਵਿੱਚ ਵੱਜਦੀ ਆ ਹਵਾ, ਅੱਖਾਂ ਖੁੱਲਦੀਆਂ ਨਹੀਂ, ਪਾਣੀ ਨਿਕਲਦਾ ਅੱਖਾਂ ਦੇ ਵਿੱਚੋਂ। ਤਾਂ ਦਿਨ ਚੜ੍ਹਨ ਤੱਕ ਮੰਨ ਲਾ ਕਿ ਸਪੀਡ ਇਹੀ ਰਹੂਗੀ 70 80 70 80। ਇਹ ਆ ਗਿਆ ਜੀ ਸ਼ਹਿਰ ਬਠਿੰਡਾ। ਧੁੰਦ ਜੀ ਫੌਗ ਜੀ ਹੋਣ ਕਰਕੇ ਲਗਭਗ 1.5 ਘੰਟਾ ਲੱਗ ਗਿਆ ਪਿੰਡੋਂ ਚੱਲ ਕੇ। ਤੇ ਇੱਧਰ ਆ ਗਿਆ ਜੀ ਜੋਗਰ ਪਾਰਕ। ਟਾਈਮ 5:50 ਹੁੰਦੇ ਆ। ਵੈਸੇ ਤਾਂ ਹੁਣ ਮਿੱਤਰ ਪਿਆਰੇ ਸਾਰੇ ਜਿੰਨੇ ਵੀ ਹੈਗੇ ਆ ਆਉਣੇ ਸ਼ੁਰੂ ਹੋ ਜਾਣੇ ਆ, ਇੱਥੇ ਆ ਰਹੇ ਆ ਸਾਰੇ ਬੇਲੀ। ਇਹਨਾਂ ਚੋਂ ਢਿੱਲੋਂ ਸਾਹਿਬ ਹੋਣੀ ਵੀ ਆ ਜਾਣਗੇ ਹੁਣੇ ਹੀ, ਜਾਂ ਆ ਗਏ ਹੋਣਗੇ ਜੋਗਰ ਪਾਰਕ ਦੇ ਵਿੱਚ ਮਾਰਨਿੰਗ ਵਾਕ ਲਈ ਮਾਨ ਸਾਹਿਬ ਹੋਣੀ। ਬਸ ਸਾਰੇ ਦੋਸਤਾਂ ਨੂੰ ਵੀਡੀਓ ਦੇ ਥਰੂ ਹੀ ਸਤਿ ਸ੍ਰੀ ਅਕਾਲ ਆ। ਬਠਿੰਡੇ ਵਾਲੇ ਸਾਰੇ ਦੋਸਤਾਂ ਨੂੰ। ਕਾਫੀ ਲੰਮੀ ਸੂਚੀ ਆ। ਆਹ ਲਾਈਟਾਂ ਜਿਹੜੀਆਂ ਲੱਗੀਆਂ ਖੰਭਿਆਂ ਤੇ ਤਿੰਨ ਕਲਰ ਦੀਆਂ ਤਿਰੰਗੇ ਝੰਡੇ ਵਾਲੀਆਂ, ਸੋਹਣੀਆਂ ਲੱਗਦੀਆਂ ਇਸ ਵੇਲੇ। ਤੇ ਸਵੇਰੇ ਸਵੇਰੇ ਹੁਣ ਸਾਰੇ ਰੇਹੜੀਆਂ ਰੂੜੀਆਂ ਵਾਲੇ ਵੀ ਚੱਲ ਪਏ ਆ, ਕੰਮਾਂ ਕਾਰਾਂ ਵਾਲੇ ਚੱਲ ਪਏ ਹੌਲੀ ਹੌਲੀ। ਸੜਕ ਦਾ ਵੀ ਕੰਮ ਚੱਲਦਾ, ਫੋਰ ਲੇਨ ਹੋ ਰਹੀ ਆ ਤੇ ਸਪੀਡ ਇੱਥੇ ਵੀ ਬਸ ਡਿਵਰਸ਼ਨਾਂ ਬਣੀਆਂ ਹੋਈਆਂ, ਕਦੇ ਇੱਧਰ ਤੇ ਕਦੇ ਉੱਧਰ ਰੋਡ ਤੇ। ਇਹ ਵੇਖੋ ਕਿੰਨੇ ਕੁ ਕਿਲੋਮੀਟਰ ਇਸ ਤਰ੍ਹਾਂ ਚੱਲੂਗਾ ਕੰਮ। ਦੀਂਦਾ ਨੀਗਾ ਪੂਰਾ, ਸਾਰੇ ਰੋਡ ਬਣ ਰਿਹਾ ਸਾਰਾ ਹੀ। ਇੱਥੋਂ ਫਿਰ ਅੰਦਰ ਦੀ ਕਰਤਾ। ਇਹੋ ਜਿਹੀਆਂ ਸੜਕਾਂ ਤੇ ਕਾਹਦੀਆਂ ਸਪੀਡਾਂ ਤੇ ਕਾਹਦੀਆਂ ਵਾਟਾਂ ਖਿੱਚਣੀਆਂ ਹੁੰਦੀਆਂ। ਡੱਬ ਵਾਲੀ ਆਪਾਂ ਹੈਗੇ ਜੀ ਪਹੁੰਚਣ ਵਾਲੇ ਤੇ ਸੂਰਜ ਬਿਲਕੁਲ ਚੜ੍ਹਿਆ ਆ ਸਮਝ ਲਓ, ਉਹ ਲਾਲੀ ਵੱਜ ਗਈ ਹੈ। ਤੇ ਇੱਥੇ ਆਪਾਂ ਹੁਣ ਰੁਕ ਕੇ ਨਾ ਥੋੜ੍ਹਾ ਜਿਹਾ ਕੰਮ ਕਰਨ ਵਾਲੇ ਵਾਈਜ਼ਰ ਸਾਫ਼ ਕਰ ਲਈਏ ਇੱਕ ਵਾਰ। ਬਿਲਕੁਲ ਧੁੰਦਲਾ ਹੋਇਆ ਪਿਆ ਵਾਈਜ਼ਰ। ਤੇ ਫਿਰ ਅੱਗੇ ਕਿਤੇ ਡੱਬ ਵਾਲੀ ਟੱਪ ਕੇ ਫਿਰ ਕਿਤੇ ਕੁਛ ਚਾਹ ਪੀਵਾਂਗੇ। ਇੰਨਾ ਧੁੰਦਲਾ ਕਿਤੇ ਹੋਇਆ ਨਹੀਂ ਸੀ ਜਿੰਨਾ ਹੋ ਗਿਆ।
ਲਓ ਜੀ ਪਿਆਰਿਓ, ਵਾਈਜ਼ਰ ਕਰ ਲਿਆ ਆਪਾਂ ਸਾਫ਼ ਤੇ ਟਾਈਮ ਵੀ ਵੇਖ ਲਈਏ ਕਿੰਨਾ ਹੋ ਗਿਆ। 6:36, ਯਾਨੀ ਕਿ ਆਪਾਂ ਨੂੰ 2 ਘੰਟੇ ਹੋ ਗਏ ਚੱਲਿਆਂ ਨੂੰ ਤੇ ਵਾਟ 150 ਕਿਲੋਮੀਟਰ ਕੱਢੀ ਆਪਾਂ। 174, 150 ਤੋਂ ਵੀ ਘੱਟ ਹੀ ਆ ਹਜੇ, 80 ਤੇ ਜਾ ਕੇ 150 ਹੋਣੀ ਆ। ਇੱਥੋਂ? ਅੱਛਾ ਅੱਛਾ। ਲਓ ਜੀ, ਡੱਬ ਵਾਲੀ ਆ ਗਏ ਆਪਾਂ ਤੇ ਅੱਗੋਂ ਰਸਤਾ ਕਲੋਜ਼ ਕੀਤਾ ਹੋਇਆ, ਬਾਰਡਰ ਬੰਦ। ਤੇ ਇੱਧਰ ਦੀ ਲਾਹਵੇਂ ਬਾਹਵੇਂ ਹੋ ਕੇ ਲੰਘਣਾ ਪੈਣਾ ਹੁਣ। ਆਫ ਰੋਡ ਹੋ ਗਿਆ। ਇੱਥੋਂ ਸਿੱਧੇ ਆ ਜਾਣਾ ਸੀਗਾ, ਘੁੰਮ ਕੇ ਆਉਣਾ ਪਿਆ। ਤੇ ਹੁਣ ਆਪਾਂ ਸਿੱਧੇ ਸੰਗਰੀਆ ਨੂੰ। ਇੱਥੋਂ ਸੰਗਰੀਆ ਹੈਗਾ 31 ਕਿਲੋਮੀਟਰ ਤੇ ਹਨੂਮਾਨਗੜ੍ਹ 60 ਕਿਲੋਮੀਟਰ। ਹੁਣ ਚਾਹ ਪੀਂਦੇ ਆ ਕਿਤੇ ਰੁਕ ਕੇ, ਤੇ ਲਾਉਣੇ ਆਸਣ ਤੇ ਨਾਲੇ ਨਾ ਹਜੇ ਵੀ ਚੰਗੀ ਤਰ੍ਹਾਂ ਵਾਈਜ਼ਰ ਸਾਫ਼ ਨਹੀਂ, ਇਹਨੂੰ ਪਾਣੀ ਨਾਲ ਧੋਣਾ ਪੈਣਾ। ਜਾਂ ਕਿਤੋਂ ਵੈਸਲੀਨ ਮਿਲ ਜੇ ਤੇ ਵੈਸਲੀਨ ਲੈਣੀ ਪੈਣੀ ਹੈ, ਵੈਸਲੀਨ ਲਾਉਣੀ ਪੈਣੀ ਹੈ ਤਾਂ ਕਿ ਤੇ ਫੌਗ ਨਾ ਜੰਮੇ। ਦੇਖਦੇ ਆ ਕੋਈ ਦੁਕਾਨ ਮਨਿਆਰੀ ਵਾਲੀ ਖੁੱਲ੍ਹੀ ਹੋਈ ਤਾਂ ਵੈਸਲੀਨ ਲੈਂਦੇ ਆ। ਲਓ ਜੀ, ਮਿਲ ਗਿਆ ਹਾਈਵੇ ਹੁਣ। ਪਿੱਛੇ ਡੱਬ ਵਾਲੀ ਤੱਕ ਦਿੱਕਤ ਸੀਗੀ ਰੋਡ ਦੀ ਕਾਫੀ, ਬਹੁਤ ਟਾਈਮ ਲੱਗਾ, ਪਰ ਹੁਣ ਲੱਗਦਾ ਟਾਪੋ ਟਾਪ ਹੀ ਚੱਲੂਗਾ ਕੰਮ। ਪਰੇਸ਼ਾਨੀ ਜਿਹੜੀ ਪਹਿਲਾਂ ਇੱਕ ਦਿਨ ਹੋ ਗਈ ਸੀ ਜਿੱਦੇ ਆਪਾਂ ਹੁਸ਼ਿਆਰਪੁਰ ਗਏ ਸੀਗੇ ਕਿ ਕਲੱਚ ਸਲਿੱਪ ਦੀ, ਤੇ ਆਪਣੇ ਆਪ ਕਲੱਚ ਦਾ ਟਾਈਟ ਹੋ ਜਾਂਦਾ, ਪਤਾ ਨਹੀਂ ਕੀ ਦਿੱਕਤ ਆ। ਇਹ ਜਮਾਂਦਰੂ ਪ੍ਰੋਬਲਮ ਕੋਈ ਹੈਗੀ ਆ, ਦਿਖਾਉਣੀ ਪੈਣੀ ਆ। ਹੁਣ ਮੈਂ ਇੱਥੋਂ ਹਾਈਵੇ ਛੱਡ ਕੇ ਸੰਗਰੀਆ ਸ਼ਹਿਰ 'ਚ ਨੂੰ ਚੱਲਿਆ।
ਪਹਿਲੀ ਰਾਈਡ ਤੇ ਜਦੋਂ ਆਪਾਂ ਗਏ ਸੀ ਹੁਸ਼ਿਆਰਪੁਰ, ਉਦੋਂ ਵੀ ਇਹਨੂੰ ਇਹੀ ਪ੍ਰੋਬਲਮ ਬਣੀ ਸੀ ਕਿ ਆਪਣੇ ਆਪ ਹੀ ਇਹਦਾ ਕਲੱਚ ਨਾ ਟਾਈਟ ਹੋ ਗਿਆ ਸੀ, ਤੇ ਅੱਜ ਫੇਰ ਕਲੱਚ ਟਾਈਟ ਹੋ ਗਿਆ। ਕਲੱਚ ਟਾਈਟ ਹੋਣ ਦੇ ਨਾਲ ਕਲੱਚ ਫਿਰ ਸਲਿੱਪ ਕਰਦਾ, ਸਪੀਡ ਨਹੀਂ ਬਣਦੀ ਗੀ। ਤੇ ਵੈਸੇ ਵੀ ਸਲਿੱਪ ਕਲੱਚ ਦੇ ਨਾਲ ਕਲੱਚ ਪਲੇਟਾਂ ਡਾਊਨ ਹੋਣ ਦੀ ਸੰਭਾਵਨਾ ਰਹਿੰਦੀ ਹੈ। ਤੇ ਹੁਣ ਦਿੱਕਤ ਇਹ ਬਣੀ ਕਿ ਮੈਂ ਸੰਗਰੀਆ ਆ ਗਿਆ, ਹਾਈਵੇ ਨੂੰ ਛੱਡਤਾ ਸੀ ਫਿਰ ਮੈਂ, ਤੇ ਮੈਨੂੰ ਲੱਗਾ ਕਿ ਵੀ ਇਹਨੂੰ ਠੀਕ ਕਰਾ ਲੈਣਾ ਚਾਹੀਦਾ। ਪਰ ਪਰੇਸ਼ਾਨੀ ਇਹ ਹੈ ਕਿ ਅੱਜ ਹੋਲੀ ਕਰਕੇ ਬਹੁਤ ਸਾਰੀਆਂ ਦੁਕਾਨਾਂ ਤਾਂ ਬੰਦ ਆ, ਕੋਈ ਦੁਕਾਨ ਵਗੈਰਾ ਖੁੱਲ੍ਹ ਨਹੀਂ ਰਹੀ ਗੀ, ਨਾ ਕੋਈ ਰਿਪੇਅਰ ਵਾਲਾ ਆ ਰਿਹਾ। ਤਾਂ ਇੱਥੇ ਇੱਕ ਸਿਕੰਦਰ ਬੰਦਾ ਸਪੈਸ਼ਲਿਸਟ ਆ ਰਾਇਲ ਐਨਫੀਲਡ ਦਾ, ਤਾਂ ਉਹਨੂੰ ਮੈਂ ਫੋਨ ਕੀਤਾ ਸੀ, 1 ਘੰਟੇ ਤੱਕ ਕਹਿੰਦੇ ਅਸੀਂ ਆ ਰਹੇ ਹਾਂ, ਤੇ 1 ਘੰਟੇ ਤੱਕ ਆ ਕੇ ਉਹ ਕਲੱਚ ਸਲਿੱਪ ਜਿਹੜਾ ਇਹਦਾ ਦੇਖ ਲੈਣਗੇ ਜੋ ਵੀ ਹੈਗਾ। ਤੇ ਓਨਾ ਚਿਰ ਆਪਾਂ ਇੱਥੇ ਬਹਿ ਕੇ ਚਾਹ ਚੂਹ ਪੀਂਦੇ ਹਾਂ। ਤੇ ਬਾਜ਼ਾਰ ਸਾਰਾ ਬੰਦ ਆ ਅੱਜ ਹੋਲੀ ਕਰਕੇ। ਤੇ ਬਾਕੀ ਚੱਲਦਾ ਰਹੂਗਾ ਸਫ਼ਰ ਆਪਣਾ। ਤੇ ਖਿਲਾਰ ਪੈ ਗਈ ਆ, ਜੇ ਖਿਲਾਰ ਨਾ ਪੈਂਦੀ ਫਿਰ ਤਾਂ ਹੋ ਸਕਦਾ ਜਿਵੇਂ ਮੈਂ ਹਾਈਵੇ ਫੜ ਲਿਆ ਸੀਗਾ ਤੇ ਹੁਣ ਨੂੰ ਹਨੂੰਮਾਨਗੜ੍ਹ ਵਗੈਰਾ ਟੱਪ ਜਾਣਾ ਸੀਗਾ। ਚਲੋ ਕੋਈ ਗੱਲ ਨਹੀਂ, ਇਹ ਵੀ ਹਿੱਸਾ ਹੀ ਆ ਸਾਰੇ ਕਾਸੇ ਦਾ। ਸਫ਼ਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਦੁਸ਼ਵਾਰੀਆਂ ਵਗੈਰਾ ਹੁੰਦੀਆਂ ਰਹਿੰਦੀਆਂ। ਲਗਭਗ 200 ਕਿਲੋਮੀਟਰ ਦੇ ਬਾਅਦ ਆਪਣੀ ਕਰੀਬ ਹੋ ਗਈ ਹੋਊਗੀ। ਤੇ ਸਵੇਰੇ ਜਦੋਂ ਮੈਂ ਤੁਰਿਆ ਉਦੋਂ ਚਾਹ ਦਾ ਮਨ ਨਹੀਂ ਸੀ, 4 ਵਜੇ, 4:15 ਤੁਰਿਆ ਮੈਂ, ਤੇ ਚਾਹ ਨਾਲ ਲੈ ਲਈ ਸੀ ਆਪਾਂ, ਕੇਤਲੀ 'ਚ ਪਾ ਲਈ ਸੀਗੀ, ਤੇ ਪੂਰੀ ਗਰਮ ਚਾਹ ਨਿਕਲੀ ਹੈ ਹਜੇ ਵੀ। ਹੁਣ ਮੈਂ ਵੇਟ ਕਰ ਰਿਹਾ ਰਿਪੇਅਰ ਵਾਲੇ ਦੀ, ਜਿੰਨਾ ਚਿਰ ਉਹ ਨਹੀਂ ਆਉਂਦਾ ਮੈਂ ਸੋਚਿਆ ਚਾਹ ਪੀ ਲੈਂਦੇ, ਘੰਟੇ ਦਾ ਟਾਈਮ ਦਿੱਤਾ ਉਹਨੇ। ਤੇ ਜੇ ਘੰਟਾ ਖਿਲਾਰ ਨਾ ਪੈਂਦੀ, ਇਹ 1 ਘੰਟਾ ਜੇ ਖਿਲਾਰ ਨਾ ਪੈਂਦੀ ਤੇ 1 ਘੰਟੇ 'ਚ ਆਪਾਂ 100 ਕਿਲੋਮੀਟਰ ਹੀ ਖਿੱਚ ਜਾਣਾ ਸੀਗਾ। ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਅੱਜ ਫਿਰ 2 ਦਿਨ, ਕੱਲ੍ਹ ਸ਼ਾਮ ਤੱਕ ਤਾਂ ਉਹਨਾਂ ਨੂੰ ਆਪਾਂ ਫੜ ਹੀ ਲਵਾਂਗੇ ਬਲਦੇਵ ਉਹਨਾਂ ਨੂੰ, ਤੇ ਜਿੱਥੋਂ ਤੱਕ ਅੱਜ ਪਹੁੰਚਿਆ ਜਾਂਦਾ ਪਹੁੰਚਾਂਗੇ। ਵੈਸੇ ਅੱਜ ਗੁਜਰਾਤ 'ਚ ਐਂਟਰ ਕਰ ਜਾਣਾ ਸੀ, ਪਰ ਹੁਣ ਮੈਨੂੰ ਲੱਗਦਾ ਗੁਜਰਾਤ 'ਚ ਸ਼ਾਇਦ ਐਂਟਰ ਨਾ ਕਰ ਪਾਈਏ ਆਪਾਂ। ਚਲੋ ਫਿਰ ਵੀ ਦੇਖਦੇ ਹਾਂ। ਐਨੀਵੇ, ਦਿੱਕਤ ਇਹਦੀ ਕੀ ਬਣਦੀ ਹੈ ਕਿ ਸਮਝ ਨਹੀਂ ਆਉਂਦੀ ਕਿ ਆਪਣੇ ਆਪ ਕਲੱਚ ਟਾਈਟ ਹੋ ਜਾਂਦਾ। ਦੇਖੋ ਭੋਰਾ ਵੀ ਪਲੇ ਨਹੀਂ ਹੈਗੀ। ਇਸੇ ਤਰ੍ਹਾਂ ਹੀ ਮਤਲਬ ਜਿੱਦਾਂ ਹੁਸ਼ਿਆਰਪੁਰ ਗਏ ਉੱਦਾਂ ਹੋਇਆ। ਤੇ ਔਰ ਕੱਲ੍ਹ ਚੰਡੀਗੜ੍ਹ ਤੋਂ ਮੈਂ ਆਇਆ, ਉੱਥੇ ਮਤਲਬ ਕਿ ਅਸੈਸਰੀ ਵਗੈਰਾ ਲਵਾਈ ਆ, ਨਗਲ ਗਾਰਡ ਵਗੈਰਾ ਹੋਰ ਸਾਰਾ ਕੁਝ ਲਵਾਇਆ। ਤਾਂ ਜਦੋਂ ਟਰਾਈ ਲੈਣ ਗਿਆ ਉਹ ਵਰਮਾਟ ਵਾਲਾ ਬਾਈ, ਤੇ ਉਹਨੇ ਵੀ ਦੇਖਿਆ ਕਲੱਚ ਟਾਈਟ ਆ, ਉਹਨੇ ਥੋੜ੍ਹਾ ਲੂਜ਼ ਕੀਤਾ ਕਲੱਚ, ਪਰ ਅੱਜ ਫਿਰ ਉਹੀ ਸਥਿਤੀ ਆ, ਟਾਈਟ ਆ ਕਲੱਚ। ਹੁਣ ਇਹ ਨਹੀਂ ਸਮਝ ਆਉਂਦੀ ਵੀ ਇਹਦੀ ਕੋਈ ਜਮਾਂਦਰੂ ਪ੍ਰੋਬਲਮ ਆ ਇਹ। ਮੈਂ YouTube 'ਤੇ ਚੈੱਕ ਕਰ ਰਿਹਾ ਸੀ ਕਿ ਹੋਰ ਬਾਈਕ ਨੂੰ ਵੀ ਇਹ ਪ੍ਰੋਬਲਮ ਆਈਆਂ, ਇਹਦਾ ਮਤਲਬ ਕਿ ਇਹਦੀ ਕੋਈ ਜਮਾਂਦਰੂ ਪ੍ਰੋਬਲਮ ਹੈਗੀ ਆ ਇਹ ਹਿਮਾਲੀਅਨ ਨੂੰ, Himalayan 450 ਨੂੰ। ਚਲੋ ਦੇਖਦੇ ਹਾਂ ਕੀ ਬਣਦਾ, ਰਾਈਡ ਵੀ ਕਾਫੀ ਲੰਮੀ ਆ।
ਹੋਲੀ ਦਾ ਤਿਉਹਾਰ ਕਰਕੇ ਬਾਜ਼ਾਰ ਕਾਫੀ ਬੰਦ ਆ, ਬਹੁਤ ਸਾਰੀਆਂ ਦੁਕਾਨਾਂ ਖੁੱਲ੍ਹ ਨਹੀਂ ਰਹੀਆਂ ਤੇ ਲੋਕ ਵੀ ਮੋਟਰਸਾਈਕਲਾਂ ਤੇ ਲਾਲ ਗੁਲਾਲ ਹੋਏ ਇੱਧਰ ਉੱਧਰ ਜਾ ਰਹੇ ਆ। ਆਹ ਦੇਖੋ,
ਆ ਗਏ ਸੀਗੇ, ਟਾਈਮ ਤਕਰੀਬਨ 9:30 ਹੋ ਗਏ ਆ ਤੇ ਇਹਨਾਂ ਨੇ ਆ ਕੇ ਕਲੱਚ ਇੱਕ ਵਾਰ ਥੋੜ੍ਹਾ ਲੂਜ਼ ਕਰਤਾ ਤੇ ਨਾਲ ਚਾਬੀ ਦੇਤੀ ਹੈ। ਤੇ ਬਾਈ ਜੀ ਦਾ ਧੰਨਵਾਦ, ਪੈਸੇ ਨਹੀਂ ਸੀ ਲੈਂਦੇ, ਬੋਹਣੀ ਦਾ ਟਾਈਮ ਸੀ, ਫਿਰ ਵੀ ਬਹੁਤ ਧੱਕੇ ਨਾਲ 50 ਰੁਪਏ ਦਿੱਤੇ, ਆਂਦੇ ਸੀ 10 ਰੁਪਏ ਦੇ ਦਿਓ, ਚਾਬੀ ਵੀ ਆਪਦੇ ਕੋਲੋਂ ਦਿੱਤੀ ਹੈ। ਠੀਕ ਹੈ ਬਾਈ ਜੀ, ਧੰਨਵਾਦ ਜੀ ਤੁਹਾਡਾ, ਬਹੁਤ ਸ਼ੁਕਰੀਆ। ਹੁਣ ਆਪਾਂ ਕੱਢਦੇ ਹਾਂ ਅਗਲਾ ਸਫ਼ਰ, ਜਿੱਥੋਂ ਆਪਾਂ ਭਾਰਤਮਾਲਾ ਫੜਾਂਗੇ, ਉੱਥੋਂ ਜਿੱਥੋਂ ਉਤਰੇ ਸੀਗੇ। ਇੱਥੋਂ ਐਂਟਰੀ ਕਿੱਥੋਂ ਹੈਗੀ ਆ ਹੁਣ ਇਹਦੀ?
ਇਹ ਤੁਸੀਂ ਚੌਟਾਲਾ
ਚੌਟਾਲੇ ਹੈਗੀ ਹੈ।
ਇਹ ਇੱਥੋਂ ਇੱਧਰ ਨੂੰ ਜਾ ਕੇ
ਚੌਟਾਲੇ ਨਹੀਂ ਕੋਲ ਨਹੀਂ, ਇੱਥੇ ਚੜ੍ਹ ਜਾਓ ਬਾਈ, ਆਪਣੇ ਖੇਤਾਂ ਕੋਲ ਤਾਂ ਹੈਗੀ ਯਾਰ ਬਾਈ ਜੀ ਯਾਰ ਜਮਾ।
ਦੇਖ ਲਓ ਜੇ
ਤੁਸੀਂ ਜਾਓਗੇ ਨਾ ਜਮਾ ਪੁਲ ਚੜ੍ਹ ਕੇ ਆ ਕੇ ਅੱਗੇ ਰਤਨਪੁਰਾ ਆਊਗਾ ਜੀ।
ਹਾਂਜੀ,
ਰਤਨਪੁਰੇ ਕੈਂਚੀਆਂ ਤੋਂ ਸਾਲੀ ਵਾਲੀ ਸਾਈਡ ਮੁੜ ਜੇ, ਇੱਕ ਤਾਂ ਹਨੂੰਮਾਨਗੜ੍ਹ ਜਾਂਦੀ ਹੈਗੀ, ਉਹ ਰੋਡ ਨਾਲ ਗਿਓ ਸਾਲੀ ਵਾਲੀ ਸਾਈਡ ਜਾਓਗੇ ਨਾ।
ਹਾਂਜੀ, ਪੁਲ ਉੱਤਰ ਕੇ ਥੋੜ੍ਹਾ ਜਿਹਾ ਅੱਗੇ ਜਾ ਕੇ।
ਹਾਂਜੀ, ਪੁਲ ਉਤਰ ਕੇ ਸਿੱਧਾ ਅੱਗੇ ਰਤਨਪੁਰਾ ਚੁਰਾਹਾ ਆ ਗਿਆ ਜੀ, ਇੱਧਰ ਤਾਂ ਟਾਊਨ ਕਨੀ ਜਾ ਵੜਿਆ, ਤੁਸੀਂ ਸਾਲੀ ਵਾਲਾ ਰੋਡ ਲੱਗੇ ਜਾਓ ਬਸ, ਉੱਥੇ ਉੱਧਰ ਦੀ ਭਾਰਤਮਾਲਾ ਚੜ੍ਹੇ ਜੀ ਉੱਤੇ ਆਰਾਮ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, thank you ਜੀ। ਹੈਲੋ, ਹਾਂਜੀ, ਹੈਲੋ, ਹਾਂ ਗੁਰਕੀਰਤ, ਹੈਲੋ, ਮੈਂ ਸੰਗਰੀਆ ਤੋਂ ਨਿਕਲਣ ਲੱਗਾ,
ਕਿੱਧਰ ਨੂੰ ਜਾ ਰਹੇ ਜੀ?
ਅੱਗੇ ਜਾ ਰਿਹਾ ਗੁਜਰਾਤ।
ਅੱਛਾ ਅੱਛਾ,
ਮੈਂ ਉੱਥੇ ਹੈਗੇ ਮਿੱਤਰ, ਉਹਨਾਂ ਨੂੰ ਜਾ ਕੇ ਰਲਣਾ ਮਾਂਡਵੀ। ਤੇ ਮੇਰਾ ਬਾਈਕ 'ਚ ਥੋੜ੍ਹੀ ਪ੍ਰੋਬਲਮ ਆ ਗਈ ਸੀ, ਕਲੱਚ ਟਾਈਟ ਹੋ ਗਿਆ ਸੀਗਾ ਤੇ ਮੈਂ ਇੱਥੇ ਸੰਗਰੀਆ ਰੁਕਣਾ ਪਿਆ ਮੈਨੂੰ। ਹਾਂਜੀ, ਪਰੇਸ਼ਾਨੀ ਉਹੀ ਆ, ਕਲੱਚ ਪਲੇਟਾਂ ਸਲਿੱਪ ਹੋਈਆਂ ਪਈਆਂ ਮਤਲਬ, ਤੇ ਮੈਂ ਹੁਣ ਹਾਈਵੇ ਨਹੀਂ ਫੜ ਰਿਹਾ, ਮੈਂ ਹਨੂੰਮਾਨਗੜ੍ਹ ਜਾਊਂਗਾ। ਹਨੂੰਮਾਨਗੜ੍ਹ ਇਹਨਾਂ ਦਾ ਸਰਵਿਸ ਸੈਂਟਰ ਹੈਗਾ ਰਾਇਲ ਐਨਫੀਲਡ ਦਾ, ਉੱਥੇ ਦਿਖਾਉਣਾ। ਜੇ ਕੋਈ ਮਸਲਾ ਹੱਲ ਹੋ ਗਿਆ ਠੀਕ ਆ, ਤੇ ਨਹੀਂ ਤੇ ਹੋ ਸਕਦਾ ਫਿਰ ਵਾਪਸ ਜਾਣਾ ਪਵੇ। ਪਹਿਲੀ ਵਾਰੀ ਆ ਕੇ ਇਸ ਤਰ੍ਹਾਂ ਮੈਨੂੰ ਹੋ ਰਿਹਾ ਕਿ ਨਵਾਂ ਬਾਈਕ ਲੈ ਕੇ ਕੋਈ ਦਿੱਕਤ ਆਈ ਆ। ਇਹਦੇ ਐਕਸਪਲਸ ਚਲਾਉਂਦੇ ਨੂੰ ਆਪਾਂ ਨੂੰ ਬਹੁਤ ਸਾਲ ਹੋ ਗਏ ਆ, ਕਦੇ ਕੋਈ ਪ੍ਰੋਬਲਮ ਨਹੀਂ ਆਈ। ਹੁਣ ਮੈਂ ਉਹੀ ਪੁਰਾਣਾ ਰੋਡ ਫੜਿਆ ਹਨੂੰਮਾਨਗੜ੍ਹ ਲਈ। ਹੈਲੋ, ਚੂਨਾ ਫਟ ਗਈ ਹੈ ਅੱਗੇ।
Head northwest on Chuna Phatak toward Parshuram Marg, then turn right onto Parshuram Marg. Turn right onto Parshuram Marg.
ਇਹ ਆ ਗਿਆ ਸਾਹਮਣੇ ਚੂਨਾ ਫਾਟਕ, ਚੂਨਾ ਫਾਟਕ। ਇੱਥੇ ਗੁਰਕੀਰਤ ਨੇ ਮੈਨੂੰ ਕਿਹਾ ਵੀ ਇੱਥੇ ਆ ਜਾ। ਹੁਣ ਇੱਥੇ ਸ਼ਾਇਦ ਸ਼ੋਰੂਮ ਖੁੱਲ੍ਹਾ ਹੋਵੇ ਤੇ ਇੱਥੇ ਦਿਖਾਉਣੇ ਆ। ਜੇ ਤਾਂ ਇਹਦੀ ਪ੍ਰੋਬਲਮ ਕੋਈ ਸੋਲਵ ਹੋਈ ਫਿਰ ਅੱਗੇ ਜਾਵਾਂਗੇ, ਨਹੀਂ ਤੇ ਫਿਰ ਰਾਈਡ ਕੈਂਸਲ ਕਰਾਂਗੇ। ਬੜਾ ਅਫਸੋਸ ਚੱਲ ਰਿਹਾ, ਨਹੀਂ ਤੇ ਇੰਨੇ ਚਿਰ 'ਚ ਤਾਂ ਮੈਂ ਬੀਕਾਨੇਰ ਵੀ ਲੰਘ ਜਾਣਾ ਸੀਗਾ ਜੇ ਸਹੀ ਸਲਾਮਤ ਚੱਲਦਾ ਸਾਰਾ ਕੁਛ ਤਾਂ। ਚਲੋ ਹੁਣ ਆ ਰਿਹਾ ਗੁਰਕੀਰਤ ਤੇ ਉਸ ਤੋਂ ਬਾਅਦ ਫਿਰ ਦਿਖਾਉਣੇ ਇਹਨੂੰ ਏਜੰਸੀ ਦੇ ਵਿੱਚ। ਲਓ ਜੀ ਪਿਆਰਿਓ, ਪਹਿਲੀ ਬਾਈਕ ਤੇ ਪਹਿਲੀ ਵੱਡੀ ਰਾਈਡ ਤੇ ਜਾ ਰਿਹਾ ਸੀਗਾ। ਇੱਕ ਛੋਟੀ ਰਾਈਡ ਲਾਈ ਸੀ ਹੁਸ਼ਿਆਰਪੁਰ ਦੀ, ਉਹਦੇ ਵੀ ਪ੍ਰੋਬਲਮ ਬਣੀ ਇਹਨੂੰ, ਉਹ ਮੈਂ ਵੀਡੀਓ 'ਚ ਨਹੀਂ ਪਾਇਆ ਸੀਗਾ। ਮੈਂ ਚਲੋ ਕੋਈ ਵੈਸੇ ਗੱਲਬਾਤ ਬਣ ਗਈ ਹੋਊਗੀ, ਪਰ ਹੁਣ ਗੱਲ ਕਰਨੀ ਬਣਦੀ ਹੈ ਕਿਉਂਕਿ ਤੀਜੀ ਵਾਰੀ ਕਲੱਚ ਦਾ ਟਾਈਟ ਹੋ ਗਿਆ ਆਪਣੇ ਆਪ ਹੀ। ਤੇ ਹੁਣ ਮੈਂ ਹਨੂੰਮਾਨਗੜ੍ਹ ਆ ਗਿਆ ਸੀ, ਸੰਗਰੀਆ ਆ ਕੇ ਤਾਂ ਕਾਫੀ ਕੰਮ ਛੱਡ ਗਿਆ ਸੀ, ਉੱਥੋਂ ਥੋੜ੍ਹਾ ਲੂਜ਼ ਕੀਤਾ ਕਲੱਚ। ਤੇ ਹੁਣ ਮੈਂ ਹਨੂੰਮਾਨਗੜ੍ਹ ਆ ਗਿਆ। ਰਾਜਸਥਾਨ ਦੇ ਵਿੱਚ ਸਰਵਿਸ ਸੈਂਟਰ ਬੰਦ ਆ ਕਿਉਂਕਿ ਹੋਲੀ ਦੀ ਛੁੱਟੀ ਆ ਤਕਰੀਬਨ ਹੀ। ਪੰਜਾਬ 'ਚ ਖੁੱਲ੍ਹੇ ਹੋਏ ਆ। ਬਠਿੰਡੇ ਮੈਂ ਫੋਨ ਕੀਤਾ ਸੀ, ਬਠਿੰਡੇ ਵਾਲੇ ਕਹਿੰਦੇ ਲੈ ਆਓ, ਪਰ ਹੁਣ ਇੱਥੋਂ ਫਿਰ ਮੈਨੂੰ ਬਠਿੰਡੇ ਵਾਲੇ ਪਾਸੇ ਨੂੰ ਤਕਰੀਬਨ 100 ਕਿਲੋਮੀਟਰ ਹੋਊਗਾ।
ਹਾਂਜੀ, 100 ਕਿਲੋਮੀਟਰ ਜੀ।
100 ਕਿਲੋਮੀਟਰ ਵਾਪਸ ਜਾਣਾ ਪੈਂਦਾ ਜੇ ਮੈਂ ਉੱਥੇ ਜਾਂਦਾ ਤਾਂ। ਤੇ ਹੁਣ ਦੇਖਦੇ ਹਾਂ, ਜਾਂ ਤਾਂ ਫਿਰ ਗੁਰਕੀਰਤ ਕੋਲੇ ਰੁਕਣਾ ਪਊਗਾ ਤੇ ਕੱਲ੍ਹ ਨੂੰ ਇੱਥੇ ਸਰਵਿਸ ਸੈਂਟਰ ਦਿਖਾ ਕੇ ਕੀ ਪ੍ਰੋਬਲਮ ਹੈਗੀ ਆ ਫਿਰ ਅੱਗੇ ਜਾਇਆ ਜਾਊਗਾ। ਤੇ ਬਾਕੀ ਹਜੇ ਕੋਈ ਫੈਸਲਾ ਕਰਦੇ ਆ ਵੀ ਕੀ ਕਰਨਾ। ਤੇ ਇੱਕ ਵਾਰ ਹੁਣ ਥੋੜ੍ਹਾ ਖਾਣ ਪੀਣ ਦਾ ਟਾਈਮ ਆ ਤੇ ਕੁਛ ਖਾਣੇ ਪੀਣੇ ਆ, ਭੁੱਖ ਲੱਗੀ ਆ ਵੈਸੇ ਵੀ, ਤੇ ਫੇਰ ਕਰਦੇ ਅਗਲੀਆਂ ਗੱਲਾਂ ਬਾਤਾਂ। ਗੁਰਕੀਰਤ ਆ ਗਿਆ ਸੀਗਾ ਅੱਗੋਂ। ਹੁਣ ਇੱਕ ਵਾਰ ਮੈਂ ਚੱਲਿਆ ਗੁਰਕੀਰਤ ਦੇ ਘਰ, ਉੱਥੇ ਬ੍ਰੇਕਫਾਸਟ ਕਰਦੇ ਹਾਂ। ਬ੍ਰੇਕਫਾਸਟ ਕਰਨ ਤੋਂ ਬਾਅਦ ਫਿਰ ਲੈਂਦੇ ਫੈਸਲਾ ਵੀ ਕੀ ਕਰਨਾ, ਵੀ ਵਾਪਸ ਬਠਿੰਡੇ ਜਾਣਾ ਜਾਂ ਇੱਥੇ ਹੀ ਕੱਲ੍ਹ ਨੂੰ ਦਿਖਾਉਣਾ। ਬੜੀ ਪਰੇਸ਼ਾਨੀ ਵਾਲੀ ਗੱਲ ਆ। ਬੜੀ ਉਤਸ਼ਾਹ ਸੀਗਾ ਇਸ ਰਾਈਡ ਦਾ ਮੈਨੂੰ ਕਿ ਇੱਕ dev Kuraiwala ਉਹ ਉੱਥੇ ਸੀ, ਅੱਜ ਮਾਂਡਵੀ ਬੀਚ 'ਤੇ ਆ। ਤੇ ਅੱਜ ਆਏ ਸੀਗਾ ਯਾਰ ਵੱਧ ਤੋਂ ਵੱਧ ਮਤਲਬ ਕਿ ਵਾਟ ਕੱਢ ਕੇ ਤੇ ਵੀ ਚੱਲ ਉੱਥੇ ਪਹੁੰਚਾਂਗੇ। ਪਰ ਹੁਣ ਮੈਨੂੰ ਐਂ ਲੱਗਦਾ ਕਿ ਜੇ ਹੁਣ ਕੱਲ੍ਹ ਵੀ 10 ਵਜੇ ਸਰਵਿਸ ਸੈਂਟਰ ਖੁੱਲੂਗਾ, ਉਦੋਂ ਬਾਅਦ ਉੱਥੇ ਚੈੱਕਅਪ ਕਰਾਵਾਂਗੇ, ਫਿਰ 2 ਦਿਨ ਲੱਗ ਜਾਣੇ ਆ। ਫਿਰ ਦੇਖਣਾ ਪਊਗਾ ਕਿ ਉਹਨਾਂ ਨੂੰ ਕਿੱਥੇ ਫੜਦੇ ਆ।
ਲਓ ਜੀ, ਆਪਾਂ ਇਸ ਟਾਈਮ ਆ ਗਏ ਹੋਏ ਆ ਗੁਰਕੀਰਤ ਦੇ ਘਰੇ। ਆਉਣ ਸਾਰ ਬ੍ਰੇਕਫਾਸਟ ਰੈਡੀ ਸੀ, ਬ੍ਰੇਕਫਾਸਟ ਕੀਤਾ। ਗੁਰਕੀਰਤ ਅਸਲ ਵਿੱਚ ਆਪਣੇ ਦੋਸਤਾਂ ਨਾਲ ਹੋਲੀ ਖੇਡਣ ਦੀਆਂ ਤਿਆਰੀਆਂ ਕਰ ਰਿਹਾ ਸੀਗਾ ਅਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਆਪਦਾ ਇੰਜੋਏ ਕਰੋ। ਅਤੇ ਅੱਜ ਫਿਰ ਮੈਂ ਇੱਥੇ ਹੀ ਰੁਕਣ ਦਾ ਫੈਸਲਾ ਲਿਆ, ਕਿਉਂਕਿ ਜੇ ਮੈਂ ਵਾਪਸ ਬਠਿੰਡੇ ਜਾਂਦਾ ਫਿਰ ਪੱਕਾ 100% ਹੀ ਆ ਕਿ ਮੇਰੀ ਰਾਈਡ ਕੈਂਸਲ ਹੋ ਜੂਗੀ। ਅਤੇ ਹੁਣ ਕੱਲ੍ਹ ਇੱਥੇ ਹੁਣ ਹਨੂੰਮਾਨਗੜ੍ਹ ਸਰਵਿਸ ਸੈਂਟਰ 'ਤੇ ਦਿਖਾਵਾਂਗੇ ਅਤੇ ਇੱਥੋਂ ਫਿਰ ਵੱਡਾ ਸ਼ਹਿਰ ਜਾਂ ਗੰਗਾ ਨਗਰ ਜਾਂ ਕਿਤੋਂ ਵੀ ਜੇ ਪਾਰਟਸ ਦੀ ਲੋੜ ਪੈਂਦੀ ਹੈ ਤਾਂ ਪਾਰਟਸ ਮੰਗਵਾ ਕੇ, ਅਤੇ ਕੋਸ਼ਿਸ਼ ਰਹੂਗੀ ਮੇਰੀ ਕਿ ਭਾਵੇਂ ਕੱਲ੍ਹ ਦੀ ਦਿਹਾੜੀ ਵੀ ਇੱਥੇ ਲੱਗ ਜੇ ਅਤੇ ਵੀ ਰਾਈਡ ਆ ਮੇਰੀ ਜਿਹੜੀ ਉਹ ਜਾਰੀ ਰਹੂਗੀ। ਅਤੇ ਬਾਕੀ ਦੇਖਦੇ ਆ ਸਰਚ ਮਾਰ ਕੇ YouTube ਵਗੈਰਾ 'ਤੇ ਵੀ ਇਹ ਪਹਿਲਾਂ ਵੀ ਕਿਸੇ ਬਾਈਕ ਨੂੰ ਪ੍ਰੋਬਲਮ ਆਈ ਆ ਜਾਂ ਇਹ ਪਹਿਲੀ ਬਾਈਕ ਹੀ ਆ ਜਿਹਤੇ ਪ੍ਰੋਬਲਮ ਹੋਈ ਆ। ਅਤੇ ਬਾਕੀ ਇਹ ਵੀ ਜ਼ਿੰਦਗੀ ਦਾ ਤਜਰਬਾ, ਕਿਉਂਕਿ ਹੁਣ ਤੱਕ ਮੈਂ ਜਿੰਨੀਆਂ ਵੀ ਰਾਈਡ ਲਾਈਆਂ, ਨੌਰਥ ਈਸਟ ਵੀ ਕਰ ਆਇਆ, ਲਦਾਖ 3-4 ਵਾਰਾਂ ਕੀਤਾ, ਸਪੀਤੀ ਕੀਤਾ, ਕਿਤੇ ਵੀ ਪ੍ਰੋਬਲਮ ਨਹੀਂ ਆਈ ਕਿ ਰਸਤੇ ਦੇ ਵਿੱਚ ਕੋਈ ਬ੍ਰੇਕਡਾਊਨ ਆਇਆ ਹੋਵੇ। ਇਹ ਪਹਿਲੀ ਵਾਰੀ ਹੋਇਆ ਕਿ ਇਸ ਰਾਈਡ ਦੇ ਵਿੱਚ, ਉਦੋਂ ਹੁਸ਼ਿਆਰਪੁਰ ਰਾਈਡ ਦੇ ਵਿੱਚ ਬ੍ਰੇਕਡਾਊਨ ਆਇਆ ਅਤੇ ਅੱਜ ਇੱਧਰ ਵੱਡੀ ਰਾਈਡ ਦੇ ਵਿੱਚ ਬ੍ਰੇਕਡਾਊਨ ਆਇਆ। ਅਤੇ ਬਾਕੀ ਕੋਈ ਗੱਲ ਨਹੀਂ, ਦੇਖਦੇ ਆਪਾਂ। ਅਤੇ ਹੁਣ ਅੱਜ ਲਈ ਇੰਨਾ ਹੀ ਆ, ਅਗਲੀ ਵੀਡੀਓ 'ਚ ਦੇਖਦੇ ਆ ਫਿਰ ਕੋਈ ਹੋਰ ਸ਼ਾਮ ਦਾ ਜੇ ਕੋਈ ਹੋਇਆ ਬਾਹਰ ਅੰਦਰ ਜਾਣ ਦਾ। ਵੈਸੇ ਬਾਜ਼ਾਰ ਸਾਰੇ ਬੰਦ ਆ ਟੋਟਲ, ਹੋਲੀਆਂ ਕਰਕੇ ਲੋਕ ਇੱਥੇ ਹੋਲੀ ਨੂੰ ਬਹੁਤ ਜ਼ਿਆਦਾ ਇੰਜੋਏ ਕਰਦੇ ਆ ਅਤੇ ਤਕਰੀਬਨ ਬਾਜ਼ਾਰ ਸਭ ਬੰਦ ਆ, ਲੋਕ ਹੋਲੀ ਖੇਡਣ ਲੱਗੇ ਹੋਏ ਆ, ਇਸ ਕਰਕੇ ਬਾਜ਼ਾਰ ਜਾਂ ਕਿਤੇ ਵੀ ਜਾਣ ਦੀ ਕੋਈ ਇੱਛਾ ਨਹੀਂ ਹੈਗੀ। ਅਤੇ ਬਾਕੀ ਦੇਖਦੇ ਆ ਜਾਂ ਕੱਲ੍ਹ ਅਤੇ ਜਾਂ ਅੱਜ ਸ਼ਾਮ ਨੂੰ ਜਦੋਂ ਗੁਰਕੀਰਤ ਫ੍ਰੀ ਹੋਇਆ, ਜੇ ਆਲੇ ਦੁਆਲੇ ਕੁਛ ਹੋਇਆ ਐਕਸਪਲੋਰ ਕਰਨ ਵਾਲਾ ਤਾਂ ਜ਼ਰੂਰ ਕਰਾਂਗੇ। ਧੰਨਵਾਦ ਆ ਜੀ ਸਾਰਿਆਂ ਦਾ ਅਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।